ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਪੇਮੈਂਟ ਦਾ ਮੋਡ ਹੋਏਗਾ ਜੀ ਆਨਲਾਈਨ, ਗੂਗਲ ਪੇ, ਫੋਨਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ, ਠੀਕ ਹੈ ਜੀ। ਤੇ <clears throat> video ਸ਼ੁਰੂ ਕਰਨ ਤੋਂ ਪਹਿਲਾਂ ਦੱਸ ਦਈਏ ਤੁਹਾਨੂੰ ਕਿ ਅਸੀਂ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ ਇੱਕ ਸੂਟ ਦਾ ਗਿਫਟ। ਗਿਫਟ ਮਿਲੇਗਾ ਜੀ ਸਿਰਫ ਤੇ ਸਿਰਫ ਉਹਨਾਂ ਨੂੰ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਸਟੇਟਸ ਤੇ ਲਗਾਉਣਗੇ, ਸਾਨੂੰ ਉਹਦਾ ਸਕਰੀਨਸ਼ਾਟ ਪਾਉਣਗੇ, ਠੀਕ ਹੈ ਜੀ। ਦੂਸਰੇ ਨੂੰ ਗਿਫਟ ਨਹੀਂ ਮਿਲੇਗਾ ਤੇ ਅਗਰ ਨਹੀਂ ਕੋਈ ਪਾਏਗਾ ਤੇ ਉਹਨੂੰ ਨਹੀਂ ਮਿਲੇਗਾ, ਠੀਕ ਹੈ ਜੀ। ਗਿਫਟ ਤੇ ਦਵਾਂਗੇ ਪਰ ਉਹਨੂੰ ਹੀ ਦਵਾਂਗੇ ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰੇਗਾ, ਠੀਕ ਹੈ ਜੀ। ਤੇ ਅੱਜ ਆਪਾਂ ਲੈ ਕੇ ਆਏ ਹਾਂ ਫਿਰ ਤੋਂ ਬਰੋਸ਼ੇ ਦੀ ਕਲੈਕਸ਼ਨ, ਠੀਕ ਹੈ ਜੀ। ਬਰੋਸ਼ੇ ਦੀ ਵੀਡੀਓ ਚਾਹੇ ਮੈਂ ਦਸ ਸੂਟਾਂ ਦੀ ਪਾ ਲਾਂ, ਚਾਹੇ ਪੰਜਾਹ ਸੂਟਾਂ ਦੀ ਪਾ ਲਾਂ, ਚਾਹੇ ਸੌ ਸੂਟਾਂ ਦੀ ਪਾ ਲਾਂ, ਫਿਰ ਵੀ ਕੋਈ ਨਾ ਕੋਈ ਰਹਿ ਹੀ ਜਾਂਦਾ ਹੈ। ਤੇ ਬਹੁਤ ਸੋਹਣੀ ਕਲੈਕਸ਼ਨ ਆਈ ਹੋਈ ਹੈ ਫਿਰ ਤੋਂ, ਕੁਝ ਨਵੇਂ ਡਿਜ਼ਾਈਨ ਨੇ, ਕੁਝ ਪਹਿਲੇ ਡਿਜ਼ਾਈਨ ਰਿਪੀਟ ਹੋਏ ਨੇ। ਤੇ ਚਲੋ ਦੇਖਦੇ ਆਪਾਂ ਬਰੋਸ਼ਾ। ਅਸੀਂ ਬਸ ਇਸ ਤਰ੍ਹਾਂ ਹੀ ਲੈ ਕੇ ਆਏ ਸੀ ਬਰੋਸ਼ਾ, ਜਿਸ ਤਰ੍ਹਾਂ ਅਸੀਂ ਹਰ ਸੀਜ਼ਨ ਵੇਚਦੇ ਹਾਂ, ਸੇਲ ਕਰਦੇ ਹਾਂ, ਪਰ ਕੁਛ ਨਾ ਕੁਛ ਖਾਸ ਗੱਲ ਹੋਏਗੀ ਕਿ ਸਾਡੇ ਸਿਰਫ ਦਿਖਾਉਣ ਦਾ ਕਰਕੇ ਹੀ, ਬਰੋਸ਼ਾ ਦਿਖਾਉਣ ਦਾ ਕਰਕੇ ਨੋ, ਇਹਦੀ ਕੋਈ ਵੀ ਮੈਨੂੰ ਲੱਗਦਾ ਨਹੀਂ ਕਿ ਮੈਂ ਇਹਦੇ ਬਾਰੇ ਕੁਛ ਵੀ ਕਿਹਾ ਹੋਊਗਾ ਕਿ ਇਹ ਤੁਸੀਂ ਲਓ ਹੀ ਲਓ ਜਾਂ ਇਹ ਬਹੁਤ ਵਧੀਆ। ਮੇਰੇ ਕਹਿਣ ਤੇ ਕਿਸੇ ਨੇ ਨਹੀਂ ਲਿਆ, ਸ਼ਾਇਦ ਸਭ ਨੂੰ ਇਹ ਪਸੰਦ ਆਇਆ ਔਰ ਇਸੇ ਤਰ੍ਹਾਂ ਹੀ ਦੇਖਦਿਆਂ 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 ਇਹ ਇੰਨਾ ਕੁ ਜ਼ਿਆਦਾ ਦਾਇਰਾ ਆਪਣਾ ਬਰੋਸ਼ੇ ਦਾ ਵੱਧ ਗਿਆ ਕਿ ਆਪਣਾ ਬਾਹਰ ਵੀ, ਇੱਥੇ ਦੀਆਂ ਸਟੇਟਾਂ 'ਚ ਵੀ, ਪੰਜਾਬ 'ਚ ਵੀ ਬਹੁਤ ਜ਼ਿਆਦਾ ਬਰੋਸ਼ੇ ਨੂੰ ਪਸੰਦ ਕਰ ਰਹੇ ਆ ਸਾਰੇ ਜਾਣੇ। ਤੇ ਉਮੀਦ ਕਰਦੇ ਹਾਂ ਕਿ ਤੁਹਾਡੀਆਂ ਉਮੀਦਾਂ ਤੇ ਖਰਾ ਉਤਰੇ ਇਹ ਬਰੋਸ਼ਾ ਤੇ Ravinder fabric. ਇਹ ਵਾਲਾ ਡਿਜ਼ਾਈਨ ਫਿਰ ਤੋਂ ਆਪਾਂ ਲੈ ਆਂਦਾ, ਠੀਕ ਹੈ। ਬਹੁਤ ਸੋਹਣਾ ਕਲਰ, ਗ੍ਰੇ ਕਲਰ ਆ ਗਿਆ, ਨਿੱਕੀ ਨਿੱਕੀ ਬੂਟੀ ਵਾਲਾ ਡਿਜ਼ਾਈਨ, ਤੇ ਇਹ ਤੁਹਾਨੂੰ ਮਿਲ ਜਾਏਗਾ ਜੀ ਸਾਢੇ ਚਾਰ ਸੌ ਦਾ ਇੱਕ ਸੂਟ ਤੇ ਨੌ ਸੌ ਦੇ ਦੋ ਸੂਟ। ਅਗਲਾ ਕਲਰ ਅਵੇਲੇਬਲ ਹੈ ਯੈਲੋ ਕਲਰ, ਠੀਕ ਹੈ ਜੀ। ਯੈਲੋ ਕਲਰ ਅਵੇਲੇਬਲ ਹੈ, ਬਹੁਤ ਪਿਆਰਾ ਜਿਹਾ ਕਲਰ ਆ, ਠੀਕ ਹੈ। ਤੇ ਬਸ ਐਦਾਂ ਹੀ ਰੈਂਡਮਲੀ ਆਪਾਂ ਜਿੱਦਾਂ ਵੀਡੀਓ ਬਣਾਉਂਦੇ ਆ, ਬਸ ਇਦਾਂ ਹੀ ਬਣਾਈਆਂ ਸੀ, ਬਣਾਈ ਸੀ। ਬਰੋਸ਼ਾ ਆਇਆ ਤਾਂ ਬਰੋਸ਼ੇ ਦੀ ਵੀਡੀਓ ਬਣਾਈ ਔਰ ਬਰੋਸ਼ੇ ਦੀ ਵੀਡੀਓ ਇੰਨੀ ਸੁਪਰ ਗਈ ਕਿ ਉਸ ਤੋਂ ਬਾਅਦ ਮੈਨੂੰ ਲੱਗਦਾ ਮੈਂ ਵੀਹ ਪੱਚੀ ਵੀਡੀਓ ਬਰੋਸ਼ੇ ਦੀਆਂ ਹੀ ਬਣਾ ਲਈਆਂ। ਤਕਰੀਬਨ ਮੈਂ ਇੱਕ ਦੋ ਦਿਨ ਬਾਅਦ ਬਰੋਸ਼ੇ ਦੀ ਵੀਡੀਓ ਬਣਾ ਹੀ ਦਿੰਦੀ ਹਾਂ ਜਦੋਂ ਦੀ ਮੈਂ ਬਰੋਸ਼ਾ ਸੇਲ ਕਰਨ ਲੱਗੀ ਹਾਂ, ਤੇ ਫਿਰ ਵੀ ਇਹਦੀ ਡਿਮਾਂਡ ਰੁਕਣ ਦਾ ਨਾਂ ਨਹੀਂ ਲੈਂਦੀ। ਕਲਰ ਆ ਗਿਆ ਜੀ ਪੈਰਟ, ਸਾਢੇ ਚਾਰ ਸੌ ਦਾ ਬਰੋਸ਼ਾ। ਲਓ ਜੀ, ਬਲੂ ਕਲਰ ਆ ਗਿਆ, ਇਹਦੇ ਵਿੱਚ ਆਪਣਾ ਕਾਫੀ ਕਲਰ ਸਟਾਕ ਆਊਟ ਹੋ ਚੁੱਕਿਆ ਹੈ, ਠੀਕ ਹੈ। ਬਲੂ ਕਲਰ ਆ ਗਿਆ, ਠੀਕ ਹੈ। ਕੁਝ ਡਿਜ਼ਾਈਨ ਤੁਹਾਡੇ ਜਾਣੇ ਪਛਾਣੇ ਨੇ, ਜਿਹੜੇ ਨਵੇਂ ਭੈਣ ਭਰਾ ਆਉਂਦੇ ਨੇ ਉਹ ਸਾਨੂੰ ਜੁਆਇਨ ਕਰਕੇ ਆਪਣਾ ਮੈਸੇਜ ਛੱਡ ਦੇਣ, ਠੀਕ ਹੈ। ਐ ਲਓ, ਅਗਲਾ ਬਰੋਸ਼ਾ ਆ ਗਿਆ ਜੀ, ਇਹ ਵਾਲਾ ਛੋਟੀ ਬੁੱਟੀ ਦਾ ਡਿਜ਼ਾਈਨ ਆ ਗਿਆ ਇਸ ਤਰ੍ਹਾਂ ਦਾ। ਇਹਦੇ ਵਿੱਚ ਤਿੰਨ ਕਲਰ ਤਿੰਨ ਕਲਰ ਅਵੇਲੇਬਲ ਨੇ। ਲਓ ਜੀ, ਗ੍ਰੀਨ ਤੇ ਯੈਲੋ। ਲਓ ਜੀ, ਚਲੋ ਜੀ। ਕੋਈ ਚੀਜ਼ ਹੁੰਦੀ ਆ, ਸ਼ਾਇਦ ਪਸੰਦ ਹੀ ਇੰਨਾ ਆਇਆ। ਇਹ ਬਰੋਸ਼ੇ ਦਾ ਸੂਟ ਜਿਹੜਾ ਹੈ, ਇਹ ਮੇਰੇ ਕਸਟਮਰ ਨੇ, ਮੈਨੂੰ ਲੱਗਦਾ ਹੈ ਕਿ ਜਿੰਨੇ ਵੀ ਕਸਟਮਰ ਨੇ, ਸਭ ਨੇ ਰਿਪੀਟ ਕੀਤਾ। ਕੋਈ ਇਹੋ ਜਿਹਾ ਕਸਟਮਰ ਹੋਏਗਾ ਜਿਨ੍ਹਾਂ ਨੇ ਇੱਕ ਵਾਰੀ ਲਿਆ ਹੋਏਗਾ, ਨਹੀਂ ਤੇ ਜਿਨ੍ਹਾਂ ਨੇ ਇੱਕ ਵਾਰੀ ਲੈ ਕੇ ਪਹਿਲਾਂ ਟਰਾਈ ਕੀਤਾ, ਉਸ ਤੋਂ ਬਾਅਦ ਮੇਰੇ ਕੋਲ ਕਿੰਨੇ ਕਿੰਨੇ ਸੂਟ ਮੰਗਵਾਏ ਨੇ। ਹੈਲੋ ਜੀ, ਠੀਕ ਹੈ। ਕਲਰ ਆ ਗਿਆ ਯੈਲੋ, ਮਸਟਰਡ ਯੈਲੋ ਕਲਰ ਆ ਗਿਆ ਔਰ ਗਾਜਰੀ ਕਲਰ ਆ ਗਿਆ, ਠੀਕ ਹੈ। ਹੈਲੋ, ਤਿੰਨ ਕਲਰ ਇਹਦੇ ਵਿੱਚ ਅਵੇਲੇਬਲ ਨੇ ਤੇ ਇੱਕ ਇਹ ਵਾਲਾ ਕਲਰ ਸਿੰਗਲ ਪੀਸ ਅਵੇਲੇਬਲ ਨੇ, ਸਿੰਗਲ ਪੀਸ, ਠੀਕ ਹੈ। ਇਹ ਵਾਲਾ, ਠੀਕ ਹੈ, ਗਾਜਰੀ ਫਲਾਵਰ ਵਾਲਾ। ਤੇ ਇੱਕ ਇਹ ਆਇਆ ਜੀ ਪਿੰਕ, ਸਿੰਗਲ ਪੀਸ ਅਵੇਲੇਬਲ ਆ। ਓਕੇ ਜੀ। ਨੈਕਸਟ ਆ ਗਿਆ ਪਿੰਕ ਫਲਾਵਰ ਵਾਲਾ, ਠੀਕ ਹੈ। ਇਹ ਵੀ ਬਹੁਤ ਸੋਹਣਾ ਜਿਹਾ ਪੀਸ ਆ। ਗ੍ਰੀਨ ਫਲਾਵਰ ਵਾਲਾ, ਇਹਦੇ ਵਿੱਚ ਵੀ ਤੁਹਾਨੂੰ ਦੋ ਦੋ ਕਲਰ ਸ਼ਾਇਦ ਮਿਲ ਜਾਣਗੇ, ਮੈਂ ਦਿਖਾ ਦਿੰਨੀ ਆ। ਸਾਢੇ ਚਾਰ ਸੌ ਦਾ ਇੱਕ ਸੂਟ ਹੋਏਗਾ, ਨੌਂ ਸੌ ਰੁਪਏ ਦੇ ਦੋ ਸੂਟ ਤੁਹਾਨੂੰ ਲੈਣੇ ਪੈਣਗੇ। ਆ ਲਓ ਜੀ। ਲਓ ਜੀ, ਲਾਈਟ ਚਾਰਟ ਦੇ ਵਿੱਚ ਆ ਗਿਆ ਇਹ ਵਾਲਾ। ਹੈਲੋ, ਠੀਕ ਹੈ। ਇਹ ਸੂਟ ਤੇ ਇੱਕ ਹੋਰ ਸੂਟ ਕਿਸੇ ਭੈਣ ਨੇ ਰਖਵਾਏ ਹੋਏ ਸੀ, ਪੰਦਰਾਂ ਦਿਨ ਤੋਂ ਉਹਨਾਂ ਨੇ ਕੋਈ ਰਿਪਲਾਈ ਨਹੀਂ ਕੀਤਾ, ਠੀਕ ਹੈ। ਤੇ ਆਪਾਂ ਹੁਣ ਵੀਡੀਓ 'ਚ ਦਿਖਾ ਦਿੱਤਾ ਹੈ ਕਿ ਜਿਨ੍ਹਾਂ ਨੇ ਲੈਣਾ ਉਹ ਲੈ ਸਕਦੇ ਨੇ, ਠੀਕ ਹੈ। ਕਲਰ ਆ ਗਿਆ ਗ੍ਰੇ ਕਲਰ। ਸਾਰਾ ਹੀ ਪੰਜ ਮੀਟਰ ਕੱਪੜਾ ਆਏਗਾ ਜੀ, ਜਿਹੜੇ ਨਵੇਂ ਨੇ ਉਹਨਾਂ ਨੂੰ ਦੱਸਣਾ ਜ਼ਰੂਰੀ ਹੈ। ਪੰਜ ਮੀਟਰ ਕੱਪੜਾ ਆਏਗਾ, ਵਿਦਆਊਟ ਦੁਪੱਟਾ ਸੂਟ ਹੋਏਗਾ, ਸਾਢੇ ਚਾਰ ਸੌ ਰੇਟ ਹੋਏਗਾ, ਬਰੋਸ਼ਾ। ਠੀਕ ਹੈ। ਤੇ ਅਗਲਾ ਕਲਰ ਅਵੇਲੇਬਲ ਹੈ ਜੀ ਆਪਣੇ ਕੋਲ ਇਹ ਵਾਲਾ ਗ੍ਰੀਨ ਕਲਰ, ਠੀਕ ਹੈ। ਇਹ ਵੀ ਕਲਰ ਬਹੁਤ ਸੋਹਣਾ ਹੈ, ਠੀਕ ਹੈ। ਇਹਦੇ ਵਿੱਚ ਆ ਗਿਆ ਇੱਕ colour coffee colour, coffee orange ਦੀ ਕੰਟਰਾਸਟ, ਇਹ ਵੀ ਕਲਰ ਬਹੁਤ ਸੋਹਣਾ ਜਿਹਾ ਹੈ, ਠੀਕ ਹੈ। ਕਲਰ ਤੇ ਕੋਈ ਵੀ ਨਹੀਂ ਮਾੜਾ, ਸਾਰੇ ਕਲਰ ਇੱਕ ਤੋਂ ਇੱਕ ਵੱਧ ਕੇ ਸੋਹਣੇ ਨੇ। ਜਿਹੜਾ ਤੁਹਾਨੂੰ ਪਸੰਦ ਆ ਉਹੀ ਤੁਸੀਂ ਲੈ ਸਕਦੇ। ਸਕਰੀਨਸ਼ਾਟ ਭੇਜਣਾ ਸਾਡੇ WhatsApp number ਤੇ ਤੇ ਆਪਣਾ ਆਰਡਰ ਕਨਫਰਮ ਕਰਾ ਲੈਣਾ, ਠੀਕ ਹੈ ਜੀ। ਇੱਕ ਕਲਰ ਆ ਗਿਆ ਹੈ, ਠੀਕ ਹੈ ਜੀ। ਤਿੰਨ ਕਲਰ ਇਹ ਵਾਲੇ ਡਿਜ਼ਾਈਨ ਦੇ ਵਿੱਚ ਅਵੇਲੇਬਲ ਨੇ। ਓਕੇ, ਅਗਲਾ ਆ ਗਿਆ ਜੀ ਪਿੰਕ ਕਲਰ, ਇਹ ਵਾਲਾ ਬਹੁਤ ਸੋਹਣਾ ਪਿੰਕ ਕਲਰ ਆ, ਰਾਣੀ ਜਿਹਾ ਕਲਰ ਆਊਗਾ, ਅਗਲਾ ਕਲਰ ਆ ਗਿਆ ਗ੍ਰੀਨ ਕਲਰ, ਠੀਕ ਹੈ। ਹਲੋ, ਗ੍ਰੀਨ ਕਲਰ, ਇਹ ਵੀ ਕਲਰ ਬਹੁਤ ਸੋਹਣਾ। ਸਾਰੇ ਕਲਰ ਖਿੜੇ ਖਿੜੇ ਕਲਰ ਨੇ, ਬਰੋਸ਼ੇ ਦੇ ਕਲਰ ਨੇ। ਗਰਮੀਆਂ ਆ ਗਈਆਂ ਨੇ, ਗਰਮੀਆਂ ਦੇ ਵਿੱਚ ਠੰਡੇ ਠੰਡੇ ਕੂਲ ਕੂਲ ਸੂਟ ਆਉਣਗੇ। ਲਓ ਜੀ, ਅਗਲਾ ਕਲਰ ਆ ਗਿਆ ਰੈੱਡ ਕਲਰ। ਚਾਰ ਕਲਰ ਇਹਦੇ ਵਿੱਚ ਅਵੇਲੇਬਲ ਨੇ, red colour, green colour, pink colour ਤੇ ਨੇਵੀ ਬਲੂ ਕਲਰ, ਠੀਕ ਹੈ। ਚਾਰ ਕਲਰ ਅਵੇਲੇਬਲ ਨੇ, ਚਾਰ ਕਲਰ ਤੁਹਾਨੂੰ ਮਿਲ ਜਾਣਗੇ ਇਹ ਵਾਲੇ ਡਿਜ਼ਾਈਨ ਦੇ ਵਿੱਚ। ਚੌਥਾ ਕਲਰ ਆ ਗਿਆ ਨੇਵੀ ਬਲੂ, ਠੀਕ ਹੈ। ਹੈਲੋ, ਚਾਰੋਂ ਕਲਰ ਅਵੇਲੇਬਲ ਨੇ, ਚਾਰੋਂ ਹੀ ਰੰਗ ਤੁਹਾਨੂੰ ਮਿਲ ਜਾਣਗੇ। ਅਗਲਾ ਆ ਗਿਆ ਜੀ ਇਹ ਵਾਲਾ ਡਿਜ਼ਾਈਨ, ਠੀਕ ਹੈ। ਹੈਲੋ, ਇਹ ਵੀ ਮਿਲ ਜਾਏਗਾ ਜੀ, ਠੀਕ ਹੈ। ਤੇ ਨੈਕਸਟ ਆ ਗਿਆ ਜੀ ਆਂਟੀਆਂ ਵਾਲਾ ਡਿਜ਼ਾਈਨ। ਕਲਰ ਦੋ ਅਵੇਲੇਬਲ ਨੇ, ਇੱਕ ਆ ਗਿਆ ਇਹ ਵਾਲਾ ਗ੍ਰੀਨ ਪਿਸਤਾ ਜੀ ਟੋਨ, ਠੀਕ ਹੈ, ਤੇ ਇੱਕ ਆ ਗਿਆ ਇਹ ਵਾਲਾ, ਠੀਕ ਹੈ ਜੀ। ਇਹ ਦੋ ਅਲੱਗ-ਅਲੱਗ ਟੋਨਾਂ ਨੇ, ਬਹੁਤ ਸੋਹਣੀ ਟੋਨ ਹੈ, ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਹੋ, ਠੀਕ ਹੈ। ਜਿਹੜਾ ਤੁਹਾਡਾ ਦਿਲ ਕਰਦਾ ਉਹੀ ਲੈ ਸਕਦੇ ਹੋ, ਕਿਉਂਕਿ ਨਾਲ ਦੀ ਨਾਲ ਮੈਂ ਲਾਈਟ ਕਲਰ ਵੀ ਰੱਖੇ ਹੁੰਦੇ ਨੇ, ਕਿਉਂਕਿ ਆਂਟੀਆਂ ਨੂੰ ਤੇ ਬਰੋਸ਼ੇ ਦੀ ਜ਼ਿਆਦਾ ਹੁੰਦਾ ਹੈ ਕਿ ਹਾਂ, ਉਹ ਜ਼ਿਆਦਾ ਜਿਹੜੇ ਪੁਰਾਣੇ ਲੋਕ ਆ ਨਾ, ਉਹ ਜ਼ਿਆਦਾ ਬਰੋਸ਼ਾ ਪਸੰਦ ਕਰਦੇ। ਕਈ ਤੇ ਕਹਿੰਦੇ ਸਾਨੂੰ ਬਰੋਸ਼ਾ ਇੰਨੇ ਸਾਲਾਂ ਬਾਅਦ ਪਤਾ ਲੱਗਿਆ ਕਿ ਬਰੋਸ਼ਾ ਅਜੇ ਵੀ ਆਉਂਦਾ ਹੈ ਨਾ। ਤੇ ਚਲੋ ਕੋਈ ਗੱਲ ਨਹੀਂ, ਜਿਵੇਂ ਜਿਵੇਂ ਕਿਸੇ ਨੂੰ ਪਤਾ ਲੱਗ ਰਿਹਾ ਹੈ। ਹੈਲੋ, ਕਲਰ ਗ੍ਰੀਨ ਆ ਗਿਆ, ਬਹੁਤ ਸੋਹਣਾ। ਇਹ ਵੀ ਪਿਛਲੀ ਵੀਡੀਓ ਦੇ ਵਿੱਚ ਬਹੁਤ ਜ਼ਿਆਦਾ ਸੇਲ ਹੋਇਆ। ਓਕੇ, ਗ੍ਰੀਨ ਕਲਰ ਆ ਗਿਆ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲਣਗੇ ਇਸ ਵਾਰ, ਤਿੰਨ ਕਲਰ ਆਏ ਨੇ ਇਹਦੇ। ਮਸਟਰਡ ਵੀ ਹੋਏਗਾ ਸ਼ਾਇਦ, ਹਾਂ, ਮਸਟਰਡ ਵੀ, ਚਾਰੇ ਕਲਰ ਮਿਲ ਜਾਣਗੇ ਉੱਥੇ। ਚਾਰੇ ਕਲਰ ਆ ਗਏ ਆ, ਚਾਰੇ ਕਲਰ ਮਿਲ ਜਾਣਗੇ। ਲਓ ਜੀ, ਰੈੱਡ ਕਲਰ ਆ ਗਿਆ। ਲਓ, ਰੈੱਡ ਕਲਰ ਵੀ ਬਹੁਤ ਸੋਹਣਾ ਕਲਰ ਹੈ, ਰੈੱਡ ਗਾਜਰੀ ਜਿਹਾ ਕਲਰ ਆਊਗਾ, ਠੀਕ ਹੈ ਜੀ। ਤੇ ਇੱਕ ਆ ਗਿਆ ਮਸਟਰਡ ਕਲਰ। ਹਲੋ, ਚਾਰ ਕਲਰ ਅਵੇਲੇਬਲ ਨੇ। ਆਹ ਵਾਲਾ ਕਲਰ ਆ ਗਿਆ ਮਸਟਰਡ ਕਲਰ, ਤੇ ਲਾਸਟ ਵਾਲਾ ਕਲਰ ਆ ਗਿਆ ਜੀ ਪਰਪਲ ਕਲਰ, ਠੀਕ ਹੈ। ਪਿਛਲੀ ਵਾਰੀ ਇਹ ਨਹੀਂ ਸੀ ਆਇਆ ਸ਼ਾਇਦ, ਇਹ ਨਹੀਂ ਸੀ ਆਇਆ, ਰੈੱਡ ਨਹੀਂ ਸੀ ਆਇਆ, ਹੁਣ ਇਹ ਵੀ ਆ ਗਏ ਨੇ, ਠੀਕ ਹੈ। ਇਹ ਆ ਗਏ ਆਪਣੇ ਬਰੋਸ਼ੇ ਦੇ ਸੂਟ ਅੱਜ ਦੇ। ਸਾਢੇ ਚਾਰ ਸੌ ਦਾ ਸੂਟ ਹੋਏਗਾ, ਦੋ ਸੂਟ ਲੈਣੇ ਪੈਣਗੇ, ਨੌ ਸੌ ਰੁਪਏ ਦੇ ਦੋ ਸੂਟ ਆਉਣਗੇ। ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਭੇਜਣਾ ਹੈ, ਆਪਣਾ ਆਰਡਰ ਕਨਫਰਮ ਕਰਾ ਲੈਣਾ, ਠੀਕ ਹੈ। ਤੇ ਬਹੁਤ ਬਹੁਤ thank you, ਧੰਨਵਾਦ।